ਜਹਾਜ਼ ਦੇ ਵਿੱਚ ਸਫ਼ਰ ਕਰ ਰਹੇ ਇਸ ਬਜ਼ੁਰਗ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਕੀਤੀ ਜਾ ਰਹੀ ਹੈ ਤੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਇਸ ਵੀਡੀਓ ਤੇ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਵੀ ਕੀਤੀਆਂ ਜਾ ਰਹੀਆਂ ਨੇ। ਜਿੱਥੇ ਤੁਸੀਂ ਅੱਗੇ ਵੀਡੀਓ ਦੇ ਵਿੱਚ ਵੇਖੋਗੇ ਕਿ ਇੱਕ ਬਜ਼ੁਰਗ ਜਹਾਜ਼ ਦੇ ਵਿੱਚ ਸਫ਼ਰ ਦੇ ਦੌਰਾਨ ਜਦੋਂ ਸ਼ਰਾਬ ਪੀ ਲੈਂਦਾ ਹੈ ਤਾਂ ਜਹਾਜ਼ ਦੇ ਕਰਮਚਾਰੀਆਂ ਦੇ ਨਾਲ ਕੀ ਬਹਿਸਬਾਜ਼ੀ ਕਰਦਾ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਉਸ Viral Video ਦੇ ਵੱਲ ਤੇ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਟਿਕਟ ਭਰੀ, ਟਿਕਟ, ਪੈਸੇ ਦਿੱਤੇ ਨੇ ਵਿੱਚ ਵਿਸਕੀ ਦੇ। ਪੈਸੇ ਦਿੱਤੇ ਨੇ ਪੈਸੇ। ਡਾਲਰ ਆ ਵਿਸਕੀ ਦਾ ਪੀ ਕੇ ਗਿਆ। ਇਹ ਕੀ ਵਿਸਕੀ ਪਾਣੀ ਮੈਂ ਪੁਲਿਸ ਆਈ ਆ, ਨੋ ਪੁਲਿਸ।
ਤਿੰਨ ਪੈਗ ਚਾਹੀਦੇ ਕਹਿੰਦਾ ਮੈਨੂੰ।
ਤੇ ਉੱਥੇ ਹੀ ਇਸ ਵੀਡੀਓ ਤੇ ਇੱਕ ਵੀਰ ਕਮੈਂਟਾਂ 'ਚ ਲਿਖਦਾ ਹੈ ਕਿ ਇਹ ਲੋਕ ਆਪਣੇ ਬੱਚਿਆਂ ਨੂੰ ਕੀ ਸੰਸਕਾਰ ਦਿੰਦੇ ਹੋਣਗੇ ਜਿਨ੍ਹਾਂ ਦਾ ਕਿਰਦਾਰ ਇੱਕ ਸ਼ਰਾਬ ਦੀ ਬੋਤਲ ਹੈ। ਤੇ ਦੂਜਾ ਵੀਰ ਲਿਖਦਾ ਹੈ ਕਿ ਬਾਈ, ਮੈਨੂੰ ਤੇ ਕੋਈ ਹਾਸਾ ਨਹੀਂ ਆਇਆ, ਅਸੀਂ ਆਪਣੇ ਕਿਰਦਾਰ ਦਾ ਮਜ਼ਾਕ ਆਪ ਬਣਾ ਰਹੇ ਹਾਂ। ਤੇ ਇੱਕ ਭੈਣ ਕਮੈਂਟਾਂ 'ਚ ਲਿਖਦੀ ਹੈ, ਕੋਈ ਚੰਗੀ ਗੱਲ ਨਹੀਂ ਆ, ਆਸ-ਪਾਸ ਦੇ ਲੋਕ ਵੀ ਸੋਚਦੇ ਹੋਣੇ ਆ ਇਤਿਹਾਸ ਕੀ ਸੀ, ਲੜਦੇ ਸ਼ਰਾਬ ਪਿੱਛੇ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਉਹ ਵੀ ਕਮੈਂਟਾਂ 'ਚ ਜ਼ਰੂਰ ਸਾਂਝੇ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।